ਤੇ ਆ ਮੈਂ ਤੁਹਾਨੂੰ ਫੜਾਵਾਂ।
ਚੱਲ ਭੈਣਾ ਤੂੰ ਬੋਲ, ਭੈਣ ਬੋਲ,
ਚੱਲ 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 ਚੱਲ
ਜਿਹੜੀਆਂ ਇੱਥੇ ਗੱਲਾਂ ਕਰਦੀਆਂ ਨਾ,
ਬੋਲ ਹੁਣ ਬੋਲ।
ਚੱਲ।
ਜਿਹੜੀਆਂ ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਲ ਹੀ ਕਿ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਪਹਿਲੇ ਮੁੰਡੇ ਦਾ ਕਿੰਨੇ ਨਾਂ ਲਿਆ?
ਉਹ ਮੁੰਡੇ ਦਾ ਕਿੰਨੇ ਨਾਂ ਲਿਆ?
ਕੀ ਨਾਂ ਮੁੰਡੇ ਦਾ?
ਕੀ
ਮੈਂ ਜੇ
ਭੈਣਾ, ਮੁੰਡੇ ਤੇਰੇ ਦਾ ਨਾਂ ਕੀ ਆ?
ਰਵੀ ਲਿਆ ਨਾ, ਇਹਨੇ ਲਿਆ।
ਰਵੀ। ਦੱਸ ਹੋਇਆ ਵੇ।
ਤੂੰ ਲਿਆ ਵਾ ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ ਕਿ ਮਾਂ ਮੇਰਾ ਨਾਂ
ਹਾਂ
ਚਲੋ ਜਾਓ ਯਾਰ।
ਆ
ਬਿਲਕੁਲ ਭੈਣ ਦੱਸੋ, ਬੋਲੋ ਬੋਲੋ।
ਚਲੋ ਮੇਰੇ ਨਾਲ ਇੱਥੇ ਸਾਰੇ ਮੋਟ ਪਰ ਆਓ।
ਆ ਬਣਿਆ ਕੰਮ, ਆਓ ਗਾਂ।
ਇੱਕ ਇਹ ਮੈਂ ਘਰ ਘਰ ਨਾ ਫੜਾ ਤੇ ਮੈਂ ਪਿਓ ਦੀ ਧੀ ਨਹੀਂ ਗਈ।
ਇਸ ਤਰ੍ਹਾਂ ਬੋਲਣਾ ਹੀ ਨਾ, ਉਸ ਤਰ੍ਹਾਂ ਪਰਦੇ ਰੱਖਦੀ। ਹੁਣ ਬੋਲੋ ਇਸ ਤਰ੍ਹਾਂ,
ਘਰ ਘਰ ਆ ਤਮਾਸ਼ਾ ਇੱਥੇ ਮੜੀਆਂ ਚ ਗੰਦ ਪਿਆ।
ਆਓ ਯਾਰ, ਪਿਛਾਂ ਕੇ ਖੇਡਾ ਰਾਤੇ
ਸਵੇਰ ਤੋਂ ਮੈਂ ਹੈਪੀ ਮੁੰਡੇ ਨੂੰ ਨਿਗਲ ਨਹੀਂ ਦਿੱਤਾ ਕਰਾਂ। ਇੱਥੇ ਸੌ ਜਣਾ ਵੇਚਣ ਦਾ, ਸੌ ਜਣਾ। ਮੈਂ ਹੱਕ ਦਾ ਹੱਥ ਮਾਰ ਕੇ ਕਹਿੰਦੀ ਮੈਂ ਪਿਓ ਦੀ ਮੈਂ ਨਾ ਘਰ ਘਰ ਫੜਾਏ।
ਖੇਡਾ ਕੀ ਕਰਦੇ ਯਾਰ?
ਆ ਜਿਹੜੀਆਂ ਗੱਲਾਂ ਕਰਦੀਆਂ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ, ਖੁਦ ਖੁਦ ਵੇਚਦੇ ਆ।
ਬੋਲੋ ਬੋਲੋ ਭੈਣਾ ਬੋਲੋ। ਹੁਣ ਮੁੱਕਾ ਇਹ ਕੰਮ, ਹੁਣ ਲੱਗੀ ਦੱਸਣ ਕਿਹੜੇ ਵੇਚਦੇ ਆ।
ਆ ਤੁਹਾਨੂੰ ਮੈਂ ਘਰ ਦੱਸਾਂ,
ਬੋਲ ਭੈਣਾ ਬੋਲ।
ਦੱਸ ਭੈਣਾ, ਤੂੰ ਲੈਣਾ।
ਭੰਦੇ ਮੇਰੇ ਮੁੰਡੇ ਤੇ ਟੀਕਾ ਲਾ ਲਾ ਡਿੱਗਾ ਰਹਿੰਦਾ। ਮੈਂ ਤਾਂ ਰੋਣੀ ਇਹਨਾਂ ਦਾ ਪੁੱਤ ਪੁੱਤ ਦੀ ਬਣਾ ਮੇਰੇ ਵੀਰ ਦਾ ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰਨ ਸਾਰੀ ਗਲੀ ਨੂੰ ਪਤਾ, ਮੁੱਕਾ ਨੂੰ ਮੈਂ ਚੱਕ ਚੱਕ ਲੈ ਤੇਰੇ ਮੁੱਕਾ ਨੂੰ।
ਓਏ ਉਹਨੂੰ ਉਹਨੂੰ ਜਾ, ਉਹਦੇ ਲਾਗੇ ਜਾ। ਗੋਪੀ, ਉਹ ਨਾ ਭੱਜੇ ਹੀ।
ਇਹ ਤਾਂ ਗੰਦ ਪਾ ਗਿਆ ਗਲੀ ਚ ਗੰਦ ਦੱਸੋ।
ਓ ਭੈਣਾ, ਨਾ ਦੱਸ ਕੀ ਦਾ?
ਜਗਣਾ ਆ ਕਾ ਜਾ ਕਰ ਨੇ ਪਤਾ ਦੇ ਆ ਕਾ ਕਰ ਇੱਧਰ ਵੀਡੀਓ ਬਣਾਓ।
ਬੋਲੋ, ਆ ਘਰ ਕਿਹੜਾ ਵਾ?
ਇੱਧਰ ਆਓ।
ਭੈਣਾ, ਨਾ ਲੈ ਤੂੰ ਲੈ ਫਿਰ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾ ਆ ਮੇਰਾ ਨਾਂ।
ਲਓ ਲਓ।
ਲਓ ਨਾ, ਜਿਹੜਾ ਵੇਚਦਾ ਦੱਸੋ ਨਾ ਕੌਣ ਵੇਚਦਾ।
ਆਓ ਯਾਰ, ਚਲਾ ਜਾ।
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਏਦਾਂ ਕੰਮ ਆਉਣਾ ਹੁਣ।
ਇਹ ਬੈਠਾ ਕਿਤਰਾ ਕੌਣ ਬੈਠਾ?
ਵੀਡੀਓ ਬਣਾ ਦੇ ਤੈਨੇ ਪੁਲਿਸ।
ਇਹ ਕਾ ਜਾ ਕਰ ਇੱਧਰ ਇਹਨਾਂ ਦੀ ਦੋਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ। ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਪੁਲਿਸ ਆ ਜਾਣੀ ਆ, ਤੁਸੀਂ ਨਾ ਲਓ।
ਮੈਂ ਨਾ ਮੈਂ ਗਲੀ ਗਵਾਂਢ ਮੇਰੀ ਗਾ ਕੇ ਗਵਾਹ ਵਾ, ਮਰ ਮਰ ਮੁੰਡਾ ਮੈਂ ਵੀਰ ਬਚਾਇਆ।
ਆਈ ਤੇ ਆਈ ਤੇ ਨਾਂ ਨੀ ਲੈਂਦੇ ਨਾ, ਤੁਹਾਨੂੰ ਪਤਾ ਹੀ ਆ।
ਗੱਡੀ ਤੇ ਲੱਦ ਲੱਦ ਕੇ ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ ਲਾਇਆ ਮੁੰਡੇ ਨੂੰ ਥੱਬਾ ਮੇਰੇ ਘਰ ਥੱਲੇ ਲਾ ਕੇ ਅੱਜ ਉੱਪਰ ਹਫਤਾ ਸੌਂਦੀ ਆ।
ਉਹ ਮੁੰਡਾ ਕਿੱਥੇ ਚਲ ਗਿਆ? ਉਹ
ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, ਚਾਲੀ ਹਜ਼ਾਰ ਰੁਪਇਆ ਮੈਨੂੰ ਪਵਾਇਆ, ਚਾਲੀ ਹਜ਼ਾਰ। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ।
ਮੇਰੀ।
ਮੈਨੂੰ ਜਾਣ ਕੇ ਤਾਂ ਭਾਜੀ ਮੈਂ ਉੱਥੇ ਬੋਲੀ ਆ, ਬੋਲੀ ਆ।
ਨਹੀਂ ਦ- ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ, ਜੋ ਝੂਠ ਨਹੀਂ ਜੇ ਮਾਰਨਾ, ਸੱਚ ਬੋਲਣਾ ਜੀ।
ਆਵੇ ਛਾਲਾ ਵੇਚਦਾ। ਝੂਠ ਨਹੀਂ ਮੈਂ ਮਾਰਦਾ, ਮੈਨੂੰ ਕਿਲੇ ਵਾਲੇ ਮੂੰਹ ਆ ਭਾਜੀ।
ਝੂਠ ਨਜਾਇਜ਼ ਕਿਸੇ ਨਾਲ ਨਾ ਕਰਿਓ, ਨਜਾਇਜ਼ ਨਹੀਂ ਕਿਸੇ ਨਾਲ ਹੋਣੀ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ ਵਾ।
ਨਾ ਨਜਾਇਜ਼ ਨਹੀਂ ਮੈਂ ਕਰਦੀ, ਕਿਲੇ ਵਾਲੇ ਮੇਰਾ ਮੂੰਹ ਆ, ਕਿਲੇ ਵਾਲੇ
ਜਿਹੜਾ ਜਾਇਜ਼ ਹੈਗਾ ਦੱਸੋ।
ਠੀਕ ਆ, ਠੀਕ ਆ। ਵੇਚਣ ਵਾਲੇ ਦਾ ਨਾਂ ਲੈਣਾ ਜੀ।
ਮੇਰਾ ਮੂੰਹ ਆ। ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰ।
ਠੀਕ ਆ ਜੀ,
ਠੀਕ ਹੈ, ਸੱਚਾਈ ਦੱਸੋ।
ਆਹੋ, ਇਹਦਾ ਵੱਧ ਕੀ ਆ?
ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਵੇਚਣ ਵਾਲੇ ਦਾ ਨਾਂ ਲੈਣਾ।
ਨਜਾਇਜ਼ ਮੇਰਾ ਮੁੰਡਾ ਨੂੰ ਜਿਹੜਾ ਜਿਹੜਾ ਨਜਾਇਜ਼ ਲੜਾਊਗਾ ਨਾ, ਮੈਂ ਠੋਕਾ ਨਹੀਂ ਛਾਲਾ ਜਗਣਾ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ ਸੱਚਾਈ ਦੱਸ ਕੇ ਨਾਂ ਲਓ।
ਇੱਥੇ ਬੜਾ ਗਲੀ ਚ ਵੇਖਦੇ ਗੰਦ ਮੁੱਕਣਾ ਚਾਹੀਦਾ। ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਖਦੇ, ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ? ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜਾ ਕੇ ਮੈਂ ਉੱਧਰ ਵੇਖਿਆ ਜਿੰਨੇ ਨਜਾਇਜ਼ ਮੇਰੇ ਮੁੰਡੇ ਦਾ ਨਾਂ ਲਿਆ ਤੇ
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪੋਗੇ ਤੇ ਰੁਕ ਆ ਜਾਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ
ਮੈਂ ਘਰ ਘਰ ਜਾ ਕੇ
ਕਿਉਂ ਇੰਨੇ ਦਿਨ ਹੋ
ਬੋਲੋ ਜਿਹੜੀ
ਫੜਾਉਣਾ, ਘਰ ਘਰ ਜਾ ਕੇ।
ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ, ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਆਹੋ, ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲਾ ਲੈ ਕੇ ਮਰ ਗਈ ਨਾ। ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ। ਨਜਾਇਜ਼ ਮੇਰੇ ਆ ਭਾਜੀ ਨੂੰ ਮੈਂ ਵਿੱਚ ਪਾਇਆ
ਕਿਹਨੂੰ ਆਖੇ, ਕਿਹੜੇ ਮੈਂਬਰ ਸਰਪੰਚ ਨੂੰ ਆਖੇ ਤੁਸੀਂ?
ਨਹੀਂ ਉਹ ਹੁੰਦੀ ਰਹੀ ਆ, ਉਹੋ ਹੀ ਉਹ
ਖੁਦ ਪੁੱਛੋ ਭਾਜੀ ਨੂੰ ਮੈਂ ਪਹਿਲਾਂ ਲੜਾਈ ਹੋਈ ਆ।
ਭੈਣਾ, ਜੇ ਤੇਰਾ ਮੁੰਡਾ ਇਹ ਕੰਮ ਚ ਨਾ ਦਾਖਲ ਕਰਾ, ਅਸੀਂ ਖਰਚਾ ਕਰਾਂਗੇ ਪੰਜਾਹ
ਖਰਚਾ ਹੀ
ਪੈਸੇ ਲਾ
ਕਰਨੇ।
ਕਰਦੇ ਆ,
ਲਾ
ਜੇ ਤੈਨੂੰ ਇਹਨੇ ਵੀ ਤੂੰ ਜਿਹੜੇ ਸਾਡਾ ਪਿਆ ਹਸਪਤਾਲ ਇੱਕ
ਇਲਾਜ ਫ੍ਰੀ।
ਮੇਰੀ ਗੱਲ ਸੁਣ, ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਾਖਲ ਕਰਾਇਆ, ਉਹ ਹਸਪਤਾਲ ਦਾ ਡਾਕਟਰ ਵੀ ਗਵਾਹ, ਮੇਰੇ ਨਾਲ ਤੁਰੋ,
ਦਵਾਈ ਲਵਾਉਣੇ ਆ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤਾਂ ਹੁਣ ਦਵਾਈ ਦਵਾਉਣੇ
ਸਾਰੇ ਸਬੂਤ ਮੇਰੇ।
ਭੈਣਾ, ਜੇ ਜਿਹੜਾ ਗਲਤ ਨੂੰ ਗਲਤ
ਆਹੋ,
ਮੁੰਡਾ ਛੱਡਣਾ ਚਾਹੀਦਾ ਵਾ,
ਆਖੋਗੇ
ਮੈਂ ਤਾਂ ਗਲੀ ਗਲੀ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨੀ ਵੇਖਣੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ।
ਛਡਾਵਾਂਗੇ ਅਸੀਂ।
ਜਦੋਂ ਗੱਬਾ ਕਰਦੇ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਗਿਆ ਜਿੱਦਾਂ ਦਾ ਕਰ ਭਾਜੀ ਪਿਆਰ ਨੂੰ ਪੁੱਛਣਾ ਕਾਨੂੰ ਦਾਦਾ ਕਿਹੜਾ ਭਾਜੀ, ਮੈਂ ਦੁਖੀ ਆ ਮਗਰ ਨਹੀਂ।
ਹਾਂ
ਮੇਰਾ ਪੁੱਤ ਜਿੱਥੇ ਟਿੱਕਾ ਰਿਹਾ ਉੱਥੇ ਟਿੱਕਾ ਰਹਿਣਾ। ਇਹ ਗੱਲ ਤੈਨੇ ਮੈਂ ਦੋ ਸਾਲ ਮੈਂ ਤੁਹਾਡਾ ਕੰਮ ਕੀਤਾ, ਤੈਨੇ ਵੀ ਬੜਾ ਮੁੰਡੇ ਦੇ ਸਾਹਮਣੇ ਕਿੱਡੀ ਔਖੀ ਕਿੰਨੀ ਯਾਰ ਮੈਂ ਬਚਾਇਆ।
ਬਿਲਕੁਲ।
ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ। ਮੈਨੂੰ ਜਾਣ ਕੇ ਬੁਲਾਇਆ ਨਾ, ਵਿਹੜੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ।
ਹੁਣ ਜਿਹੜੇ ਨਾਂ ਤੁਸੀਂ ਲੈ ਤੇ ਆ, ਸਮਝ ਲਓ ਗਏ ਵੇ।
ਹੈਂ ਨਾ ਮੇਰੇ ਮੁੰਡੇ ਦਾ ਭਾਜੀ ਲਾਤਾ ਭਾਵੇਂ ਉਤਲੇ ਵੇਲੇ ਜਾਵਾਂ।
ਭੱਜ ਗਿਆ ਉਹ, ਛੱਡਿਆ ਕਿਉਂ ਨੀ ਉਹਨੂੰ? ਉਹ ਉਹਨੂੰ ਛੱਡਿਆ ਕਹਿੰਦੇ ਆ
ਆਹ ਵੇ ਥੋੜਾ ਤਮਾਸ਼ਾ ਗੱਲ ਕਰਦਾ
ਉਹਨੂੰ ਹੱਥ ਦੀ ਰੱਖ ਦੇ। ਉਹ ਮੁੰਡਾ ਗਵਾ ਲਿਆ ਜੀ।
ਇਹ ਨਾ
ਗੋਲੀ ਵਾਲੇ ਦਾ ਕੋਈ ਹੈ ਨਹੀਂਗਾ, ਗੋਲੀ ਵਾਲੇ ਦਾ ਕੋਈ ਚੱਕਰ ਕਰੇ।
ਇਹਨਾਂ ਲੋਕਾਂ ਨੂੰ ਜਾ ਕੇ ਕਿਤਾ ਵੀਰ ਨਾਲ ਗਾਲੀ ਗੱਲਾਂ ਕਰਦਾ, ਗੱਲ ਕਰ ਜੋਗੀਆਂ ਹੈ ਗਿਆ।
ਅਸੀਂ ਉੱਥੇ ਉੱਥੋਂ ਫੜਿਆ ਨਾ ਜਿਹੜੇ ਟੀਕਾ ਲਾ
ਮੈਂ ਤਾਂ ਸੱਚੀ ਆ। ਮੇਰੇ ਮੁੰਡੇ ਨੂੰ ਪੱਟ ਛੱਡਦਾ ਗਲੀ ਚ ਵੇਚਦਾ ਵੇਚਦਾ ਮੇਲਾ ਲਾ ਛੱਡਦਾ ਗਲੀ ਚ।
ਜੇ ਮੰਨ ਲਓ ਟੀਕਾ ਲਾ ਕੇ ਬੰਦਾ ਮਰ ਜਾਂਦਾ ਤੇ ਗਾਲਾਂ ਕਿਹਨੂੰ ਕੱਢਣੀਆਂ?
ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਗਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ ਤੇ ਉਹ ਇੱਥੋਂ ਭੱਜ ਗਿਆ।
ਹੈਂ
ਅੱਖੀ ਇਹ ਰੰਗੇ ਹੱਥੀ ਫੜਿਆ, ਅਸੀਂ ਕਿਹੜੇ ਉਤਰਾ ਫੜੇ ਆ ਰੰਗੇ ਹੱਥੀ। ਇਹ ਬਚਾਅ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ।
ਨਹੀਂ, ਮੇਰੇ ਮੁੰਡੇ ਟੀਕਾ ਲਾਤਾ ਕਦੀ
ਇਹ
ਉਹ ਮੈਂ ਇਹਦਾ ਤਾਂ
ਕਿਸੇ ਨੇ ਡੇਲਾ ਵੀ ਨਾ ਪਰ ਵੇਚਦਾ, ਕਦੀ ਕਿਸੇ ਨੇ ਮੈਂ ਕਰਦਾ ਜੇ ਵੇਚਣ ਵਾਲਾ ਹੋਵੇ ਤੇ ਮੈਂ
ਆ ਜਿਹੜੇ ਵੀਡੀਓ ਬੀਬੀ ਨੇ ਨਾਂ ਲਿਆ ਤੇ ਇਹ ਤੇ ਚੁਕਾਓ ਪਹਿਲਾਂ।
ਮੈਂ ਨਾ ਵੀ
ਉਹਦੀ ਲਾਜ ਨਾ ਕਢਾਵਾਂ।
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤਾਂ ਬੰਦੇ ਚੁਕਾਓ ਦੇਣੇ।
ਆਹੋ, ਇਹ ਭਾ ਮੇਰੀ ਹੋਰ ਭਾ ਭਾਜੀ
ਇਹ ਤੇ ਆਵੇ ਚੈਨਲ ਚੱਲ ਗਿਆ ਤੇ ਬੀਬੀ ਦਾ ਗੱਲ ਕਰੀਏ ਇਹ।
ਸਹੀ ਰਹਿਣਾ ਨਾ, ਸੱਚਾਈ ਤੇ ਦੱਸਣੇ ਆ, ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ ਕੋਈ ਵੀ, ਨਜਾਇਜ਼ ਬੰਦਾ ਨਹੀਂ ਫਸਣਾ ਚਾਹੀਦਾ।
ਕੀਤੀਆਂ ਨਾ ਗੱਲ ਕਰਨ ਜੋਗੀਆਂ ਨਹੀਂ। ਮੈਂ ਤਾਂ ਖੁਦ ਵੇਚਦੇ ਆ, ਖੁਦ ਵੇਚਦੇ। ਮੈਂ ਨਜਾਇਜ਼ ਦੱਸਦੀ ਆ ਸੱਚਾ ਕਿਉਂ ਮੇਰਾ ਨਜਾਇਜ਼? ਮੈਂ ਸੱਚੀ ਆ, ਸੱਚੀ ਮੈਂ।
ਦੋ ਮਿੰਟ ਨਾ ਮੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਕੋਈ ਗੱਲ ਕੀਤੀ ਆ?
ਆਹੋ,
ਨਾ ਨਾ।
ਬਾਈ ਬਦਾ ਬਦੀ ਨਾ ਬਕੀ ਜਾਂਦੀ ਮਾਤਾ ਵੀ ਤੇ ਬੁੱਢਾ ਵੀ ਕੀ ਆਖਿਆ
ਓਏ ਇਹ ਕੋਈ ਝੂਠਾ ਨਾ ਸੁਣ।
ਨਹੀਂ ਨਹੀਂ, ਉਹਨਾਂ ਨੇ ਕੀ ਘਰ ਆ ਗਈ ਮੈਂ, ਮੈਨੂੰ ਨੀ ਕੋਈ ਲੋੜ ਜਦੋਂ ਮੇਰਾ ਪੁੱਤ ਦਾ ਕੋਈ ਗੁਨਾਹ ਨੀ, ਮੈਨੂੰ ਨੀ ਕੋਈ ਲੋੜ।
ਆਖਿਆ ਨੀ ਨਾ ਕੋਈ ਗੱਲ, ਸੱਤੂ ਨੂੰ ਪੁੱਛ ਲੈ। ਆਹੋ
ਮੈਂ ਭਾਜੀ ਨੇ ਆਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲ ਗੱਲਾਂ ਕਰਦੇ, ਗੱਲ ਕਰ ਜਾ ਕੇ ਮੈਂ ਹੱਥ ਮਾਰ ਕੇ ਕਹਿੰਦੀ ਗੱਲ ਕਰਕੇ ਵਿਖਾਉਣ।
ਆਹੋ, ਤੇ ਫਿਰ ਉਹਨਾਂ ਨੂੰ ਉਹਨੂੰ ਆ ਉਹ ਸਾਨੂੰ ਕਾਹਤੋਂ ਆਂਦੀ ਆ?
ਮੇਰਾ ਪੁੱਤ ਨੇ ਡੇਲੇ ਪਾਰ ਪਾਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ।
ਜਾਮ ਨਹੀਂ ਲੜੀਆਂ।
ਹੈ ਲਾਤਾਂ ਦੀ ਵੀਰ, ਲਾਤਾਂ ਦੀ ਉਹ ਹੀ ਆ, ਲੱਤ ਦੀ ਨਾੜ ਬਣਾ ਭਾਜੀ।
ਮਾੜੀ ਨਹੀਂ ਕੋਈ ਚੰਗੀ।
ਆਹੋ, ਦੇ ਦੇ ਉਹ ਮੈਂ ਟੋਕਨ ਲਗਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।